ਸਾਡੇ ਮਨ ਵਿੱਚ ਵੀ ਮੂਲ ਮੰਤਰ ਕਰਦੇ ਆ ਇੱਛਾ ਹੁੰਦੀ ਕਿ ਯਾਰ ਇਹ ਕੰਮ ਹੋਵੇਗਾ ਕਿ ਨਹੀਂ ਹੋਵੇਗਾ ਵਾਹਿਗੁਰੂ ਮੰਤਰ ਪੜਦੇ ਆ ਇਹ ਕਹਿੰਦੇ ਕਿ ਆ ਪਤਾ ਨਹੀਂ ਇਹ ਕੰਮ ਹੋਣਾ ਕਿ ਨਹੀਂ ਹੋਣਾ ਕਿਸੇ ਨਾ ਕਿਸੇ ਮਨ ਵੀ ਕੋਨੇ ਵਿੱਚ ਇਹ ਆਵਾਜ਼ ਨਿਕਲਦੀ ਰਹਿੰਦੀ ਬਾਣੀ ਪੜਦੇ ਆ ਕਹਿੰਦੇ ਯਾਰ ਪਤਾ ਨਹੀਂ ਇੰਨਾ ਵੱਡਾ ਕਾਰਜ ਹੈ ਬਾਣੀ ਪੜਨ ਨਾਲ ਸਰ ਹੋਵੇਗਾ ਕਿ ਨਹੀਂ ਸਾਡੇ ਕੋਲ ਵੀ ਆਉਂਦੇ ਨਾਲ ਬਹੁਤ ਸੰਗਤਾਂ ਮਿਲਣ ਆਉਂਦੀਆਂ ਰਾਤ ਨੂੰ ਕਹਿੰਦੇ ਬਾਬਾ ਜੀ ਘਰ ਵੀ ਸ਼ਾਂਤੀ ਨਹੀਂ ਰਹਿੰਦੀ ਮੈਂ ਕਹਿੰਦਾ ਰਬਾਣੀ ਪੜਿਆ ਕਰੋ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ ਕਈ ਆਂਦੇ ਜੀ ਹੁਣ ਤੇ ਬਹੁਤ ਸੰਗਤ ਬਾਹਰ ਜਾਣ ਦੀ ਤਿਆਰੀ ਕੀਤੀ ਰਹਿਣਾ ਕੋਈ ਨਹੀਂ ਚਾਹੁੰਦਾ ਪੰਜਾਬ ਵਿੱਚ ਉਹ ਕਹਿੰਦੇ ਬਾਬਾ ਜੀ ਬਾਹਰ ਦਾ ਵੀਜ਼ਾ ਲੱਗ ਜਾਵੇ ਮੈਂ ਕਹ ਰ ਇਹ ਨਹੀਂ ਵੀ ਨਹੀਂ ਮੂਰ ਮੰਤਰ ਦੀ ਮਹਾਲਾ ਫੇਰਿਆ ਕਰੋ ਉਹ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ ਇੱਕ ਜਣਾ ਮੈਨੂੰ ਕਹਿਣ ਲੱਗਾ ਬਾਬਾ ਜੀ ਕੋਈ ਤਵੀਤ ਨਹੀਂ ਦੇ ਦਿੰਦੇ ਤੁਸੀਂ ਮੈਂ ਕਿਹਾ ਤੇਰਾ ਬੇੜਾ ਤਰ ਜਾਵੇ ਛਟੋ ਕਹਿੰਦੇ ਕੋਈ ਤਵੀਤ ਹੈ ਤੇ ਦੇ ਦਿਓ ਕਹਿੰਦੇ ਮੈਂ ਨਾਲ ਰੱਖੂਗਾ ਤੇ ਜਾਜ ਵੀ ਬੈ ਕੇ ਚਲ ਜਾਵਾਂਗਾ ਅਜ ਐਸੀ ਖਾਲਸਾ ਜੀ ਇੱਥੇ ਖਲੋਗੇ ਆ ਕੇ ਸਾਨੂੰ ਨਹੀਂ ਵਿਸ਼ਵਾਸ ਹੁਣ ਨਾਸਿਕਤਾ ਹੀ ਹੋ ਗਈ ਨਾ ਇੱਕ ਤਰ੍ਹਾਂ ਦੀ ਕਈਆਂ ਦੀ ਨਾਸਿਕਤਾ ਬਹੁਤ ਵੱਡੀ ਝੋਟ ਮਾਰ ਰਹੀ ਆਜ ਕੱਲ ਪੰਥ ਵਿੱਚ ਇੱਕ ਬੀਬੀ ਆਈ ਸੀ ਕਾਲਜ ਵਿੱਚ ਪੜਦੀ ਸੀ ਉਹ ਕਹਿਣ ਲੱਗੀ ਬਾਬਾ ਜੀ ਮੈਂ ਅੰਮ੍ਰਿਤ ਛਕਣਾ ਮੈਂ ਕਿਹਾ ਤੋ ਰੋਕਿਆ ਕਿਸ ਨੇ ਮੈਂ ਕਹਾਂ ਜੇ ਚੰਗੀਆਂ ਗੱਲਾਂ ਨੂੰ ਨਹੀਂ ਪੁੱਛਣਾ ਨਹੀਂ ਚਾਹੀਦਾ ਜੇ ਸਤਗੁਰਾਂ ਨੂੰ ਪੁੱਛਿਆ ਨਾ ਚੰਗੀ ਗੱਲ ਵਾਸਤੇ ਮਹਾਰਾਜ ਕਹਿੰਦੇ ਨਹਿ ਬਲੰਭ ਧਰਮੰ ਦੇਰੀ ਨਹੀਂ ਕਰਨੀ ਧਰਮ ਆਸਤੇ ਮਨ ਬੜਾ ਬੇਈਮਾਨ ਹੈ ਉਸੇ ਲਈ ਬਦਲ ਜਾਂਦਾ ਮੈਂ ਕਹਾ ਤੂੰ ਅੰਮ੍ਰਿਤ ਛਕ ਲੈ ਤੇ ਉਹਨੇ ਕਿਹਾ ਨਹੀਂ ਬਾਬਾ ਜੀ ਮੇਰਾ ਪਰਿਵਾਰ ਵੀ ਇੱਥੇ ਆਇਆ ਹੋਇਆ ਤੇ ਪਰਿਵਾਰ ਨੇ ਕਿਹਾ ਤੂੰ ਅੰਮ੍ਰਿਤ ਨਹੀਂ ਛਕਣਾ ਮੈਂ ਕਿਹਾ ਤੂੰ ਪਰਿਵਾਰ ਨੂੰ ਕੀ ਵੇਖਦੀ ਤੂੰ ਆਪਣਾ ਲੋਕ ਪਰਲੋਕ ਸਵਾਰ ਤੂੰ ਆਪਣਾ ਨਾਮ ਜਪ ਤੂੰ ਆਪਣੀ ਬੰਦਗੀ ਕਰ ਉਹਨੂੰ ਥੋੜੀ ਹਲਾਸ਼ੇਰੀ ਹੋਈ ਫਿਰ ਦੂਜੇ ਦਿਨ ਹੋਰ ਆ ਗਈ ਆ ਕੇ ਤੇ ਰੋਣ ਲੱਗ ਪਈ ਕਹਿਣ ਲੱਗੇ ਬਾਬਾ ਜੀ ਕਹਣ ਲੱਗੇ ਘਰ ਵਾਲੇ ਨੇ ਕਹਿ ਦਿੱਤਾ ਜੇ ਅੰਮ੍ਰਿਤ ਛਕਿਆ ਤੂੰ ਤੇਨੂੰ ਘਰ ਵਿੱਚ ਹੀ ਨਹੀਂ ਪਾਇ ਰੱਖਣ ਦੇਣਾ ਸੀ ਤੂੰ ਸਾਡੇ ਲਈ ਮਰ ਗਈ ਸੀ ਤੇ ਲੇਰੀ ਮਰ ਗਈ ਉਹ ਵਿਚਾਰੀ ਸਸੋਂ ਪੰਜੂ ਚ ਪੈ ਗਈ ਸੋ ਖਾਲਸਾ ਜੀ ਅੱਜ ਆਪਾਂ ਇੱਥੋਂ ਤੱਕ ਵੀ ਆ ਗਏ ਕਿਉਂਕਿ ਝੂਠ ਦਾ ਪਸਾਰਾ ਹੈ ਖਾਲਸਾ ਜੀਓ ਝੂਠ ਤਾਂ ਹੀ ਬੋਲਵਾਲਾ ਹੈ ਇਸ ਦੇ ਵਿੱਚ ਸੱਚ ਦੇ ਮਾਰਗ ਤੇ ਚੱਲਣਾ ਬੜਾ ਔਖਾ ਹੈ ਖਾਲਸਾ ਜੀ ਉਹ ਬੜਾ ਮੁਸ਼ਕਿਲ ਹੈ ਬੜਾ ਔਖਾ ਹੈ ਤੇ ਬੜਾ ਹੀ ਮਹਿੰਗਾ ਸੌਦਾ ਹੈਗਾ ਜਿਹੜੇ ਜਿਹੜੇ ਵੀ ਇਸ ਮਾਰਗ ਤੇ ਚੱਲੇ ਸਾਰਿਆਂ ਤੋਂ ਪਹਿਲੇ ਪਰਿਵਾਰ ਨੇ ਉਹਨਾਂ ਦੀ ਰੁਕਾਵਟ ਪੈਦਾ ਕੀਤੀ ਤਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਗੱਲ ਦੀ ਗਵਾਹੀ ਦਿੰਦੇ ਹਮਰੇ ਗੁਲ ਕਉਨੇ RAM ਕਹਿਓ ਕਬੀਰ ਦੀ ਮਾਤਾ ਨਾ ਵਿਚਾਰੀ ਦੁਖੀ ਹੋ ਗਈ ਸੀ ਕਬੀਰ ਨੂੰ ਵੇਖ ਵੇਖ ਕੇ ਦਿਨ ਰਾਤ ਮਾਲ ਲਾ ਕੇ ਫਿਰਦੇ ਰਹਿੰਦਾ ਬਸ ਉਹ ਸਾਧਵਾਂ ਨੂੰ ਬੁਲਾ ਲੈਂਦਾ ਰੋਟੀਆਂ ਬਣਾਓ ਜਿਵੇਂ ਇਹਨਾਂ ਦੀ ਮਾਂ ਬੈਠੀ ਹੁੰਦੀ ਪਰੋਠੇ ਬਣਾਓ ਮਾਂ ਵੀ ਬੜੀ ਗੁੱਸੇ 'ਚ ਹੁੰਦੀ ਉਹਨੇ ਸਾਰਿਆਂ ਨੂੰ ਅੰਟੀਆਂ ਨੂੰ ਇਕੱਠੀਆਂ ਕਰ ਲਿਆ ਗਵੰਡਣ ਦੀ ਤੇ ਕਹਿਣ ਲੱਗੇ ਹਮਾਰੇ ਕੁਲ ਕੌਣ ਹੈ RAM ਕਹੋ ਕਹਿੰਦੇ ਤੁਹਾਨੂੰ ਪਤਾ ਸਾਡੇ ਕੁਲ 'ਚ ਕਿਸ ਨੇ RAM ਕਿਹਾ ਫਿਰ ਉਹਨੇ ਗੁੱਸੇ 'ਚ ਆ ਕੇ ਕਹੇ ਜਬ ਕ੍ਰਿਮਾਲਾ ਲਈ ਨਿਪੂਤੇ ਨੀਪੂਤੇ ਖਾਲਸੇ ਦਾ ਖਾਲਸਾ ਜੀ ਅਰਥ ਹੁੰਦਾ ਆਉਂਤਰੇ ਦਾ ਤੇ ਗਬੀਰ ਨੂੰ ਵੀ ਨਹੀਂ ਛੱਡਿਆ ਤੇ ਆਪਾਂ ਕਿਹੜੀ ਕਾਜ਼ੀ ਮੂਲੀ ਹੈਗੀ ਤੇ ਉਹਨੇ ਕਿਹਾ ਦੋ ਅਰਥ ਮਹਾ ਵਿਦਿਆਦਾਤਿਆਂ ਨੇ ਬੜਾਏ ਪਹਿਲੇ ਤੇ ਉਹਨੇ ਗਾਲਾਂ ਕੱਢੀ ਰਾਮਾਨੰਦ ਨੂੰ ਕਹਿੰਦੇ ਉਹਦਾ ਬੇੜਾ ਤਰ ਜਾ ਹੈਰਾਮੀ ਦਾ ਕਹਿਣ ਲੱਗਾ ਆਉਂਤਰੇ ਦਾ ਮੇਰੇ ਬੇਟੇ ਨੂੰ ਜਿਹੜੀ ਮਾਲਾ ਦੇ ਦਿੱਤੀ ਤੇ ਉਹ ਮਾਲਾ ਫੜ ਕੇ ਨਾਮ ਜਪਦਾ ਰਹਿੰਦਾ ਤੇ ਦੂਜਾ ਅਰਥ ਹੈਗਾ ਜਬ ਕੀ ਮਾਲਾ ਲਈ ਨੀ ਪੂਤੇ ਜਦੋਂ ਦੀ ਇਹ ਹੋਂਦ ਤੇ ਗਬੀਰ ਨੇ ਮਾਲਾ ਫੜੀ ਨਾ ਤਬ ਤੇ ਸੁਖ ਨਾ ਪਾਇਓ ਸੁਖੀ ਉੱਡ ਗਿਆ ਘਰ ਵਿੱਚੋਂ ਇੰਨੀਆਂ ਰੁਕਾਵਟਾਂ ਆਈਆਂ ਖਾਲਸਾ ਜਿਉਂ ਭਗਤਾਂ ਨੂੰ ਵੀ ਜਿਹੜਾ ਇਸ ਰਸਤੇ ਤੇ ਚੱਲਦਾ ਖਾਲਸਾ ਜਿਉਂ ਭਗਤੀ ਦੇ ਰਸਤੇ ਤੇ ਚੱਲਦਾ ਉਸੇ ਵੇਲੇ ਇੱਕ ਪਰਿਵਾਰ ਦੇ ਮੈਂਬਰ ਕਹਿੰਦੇ ਕਿਹੜੇ ਪਾਸੇ ਲੱਗਿਆ ਪਰਿਵਾਰ ਹੀ ਈ ਕਾਸਿੰਗ ਬਣ ਜਾਂਦਾ ਪਹਿਲੇ ਤੇ ਫਿਰ ਪਰਿਵਾਰ ਤੋਂ ਬਾਅਦ ਫਿਰ ਸੰਸਾਰ ਸੰਸਾਰ ਵੀ ਕਹਿੰਦਾ ਔਰ ਕਿਹੜੇ ਪਾਸੇ ਲੱਗ ਪਿਆ ਤੂੰ ਨਾਮ ਜਪਦਾ ਰਹਿੰਦਾ ਕੰਮ ਕਰਿਆ ਕਰ ਤੇ ਸਤਿਗੁਰਾਂ ਨੂੰ ਪੁੱਛਿਆ ਮਹਾਰਾ ਸੰਸਾਰ ਕਿਉਂ ਲਟ ਰਹਿਦਾ ਭਗਤਾਂ ਦੇ ਮਹਾਰਾ ਨੇ ਕਿਹਾ ਭਗਤਾਂ ਦੇ ਸੰਸਾਰਿਆ ਜੋੜ ਕਦੇ ਨਾ ਆਇਆ ਜੋੜਨੀ ਆਉਂਦਾ ਇਹਨਾਂ ਦੇ ਵਿੱਚ ਇਸ ਕਰਕੇ ਇਹ ਉਲਟੀ ਰਹਿੰਦੇ ਤੁਸੀਂ ਵੀ ਇਸ ਪਾਸੇ ਲਗੋਗੇ ਨਾ ਤਾਂ ਕੋਈ ਨਾ ਕੋਈ ਤੁਹਾਨੂੰ ਰੋਕੇਗਾ ਕਿਹੜੇ ਕੇਸੇ ਪਕੇੜੇ ਪਾਸੇ ਮੂੰ ਚੋਕੇ ਤੁਰ ਪਿਆ ਤੂੰ ਉਹ ਕਮਾ ਕੁਛ ਕੁਛ ਕਰ ਖਾਲਸਾ ਜੀਓ ਜਿਨ੍ਹਾਂ ਜਿਨ੍ਹਾਂ ਨੇ ਇਸ ਭਗਤੀ ਵਿੱਚ ਲੱਗਣਾ ਹੋਵੇ ਉਹ ਕਿਸੇ ਦੀ ਪਰਵਾਹ ਨਾ ਕਰੇ ਇੱਕ ਨਦੀ ਦਾ ਉਦਾਹਰਣ ਹੈ ਖਾਲਸਾ ਜੀ ਉਸ ਵੇਲੇ ਨਦੀ ਚੱਲਦੀ ਨਾ ਜਦੋਂ ਸਮੁੰਦਰ ਨੂੰ ਮਿਲਦੀ ਨਦੀ ਤੇ ਰਸਤੇ ਵਿੱਚ ਬੜੀਆਂ ਰੁਕਾਵਟਾਂ ਆਉਂਦੀਆਂ ਉਹਨਾਂ ਨੂੰ ਵੱਡੇ ਵੱਡੇ ਪਹਾੜ ਵੱਡੇ ਵੱਡੇ ਚਟਾਨ ਵੱਡੇ ਵੱਡੇ ਖਾਈਆਂ ਖੜ ਪਰ ਜਿਹੜੀ ਨਦੀ ਹੈ ਨਾ ਉਹ ਚੱਲਦੀ ਰਹਿੰਦੀ ਜਿੱਥੇ ਰੁਕਾਵਟ ਆਉਂਦਾ ਉੱਥੇ ਸਗੋਂ ਤੇਜ਼ ਹੋ ਜਾਂਦੀ ਇਸ ਕਰਕੇ ਜਿੱਥੇ ਵੀ ਰੁਕਾਵਟਾਂ ਪੈਣ ਖਾਲਸਾ ਜੀਓ ਭਜਨ ਨਹੀਂ ਛੱਡਣਾ ਬੰਦਗੀ ਨਹੀਂ ਛੱਡਣੀ ਰੁਕਾਵਟ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਘਰ ਵਿੱਚ ਕਲੇਸ਼ ਵੀ ਨਹੀਂ ਪਾਉਣਾ ਡੰਡਾ ਸੋਟਾ ਨਹੀਂ ਖੜਕਾਉਂਦੇ ਰਹਿਣਾ ਭਾਂਡੇ ਨਹੀਂ ਵਜਾਉਂਦੇ ਰਹਿਣੇ ਉਹਨਾਂ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਹੱਦ ਜੋੜ ਕੇ ਕਰਨਾ ਤੇ ਆਪਣੀ ਭਗਤੀ ਚਾਲੂ ਰੱਖਣੀ ਭਗਤ ਪ੍ਰਹਿਲਾਦ ਹੋਇਆ ਖਾਲਸਾ ਜੀਓ ਜਿਸ ਨੇ ਭਗਤੀ ਕੀਤੀ ਉਹਨਾਂ ਦਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਪਤਾ ਭਗਤੀ ਕਰਦਾ ਸੀ ਰੱਬ ਨੂੰ ਮੰਨਦਾ ਸੀ ਪਰ ਹਰਨਾਕਿਸ ਕਹਿੰਦਾ ਸੀ ਇਹ ਰੱਬ ਨੂੰ ਨਾ ਮੰਨੇ ਮੇਰੇ ਕਦਮ ਤੇ ਚੱਲੇ ਮੇਰੇ ਕਦਮ ਚਹਨ ਤੇ ਚੱਲੇ ਇਹ ਮੈਨੂੰ ਮੰਨੇ ਪਰ ਪ੍ਰਲਾਦ ਕਹਿੰਦਾ ਨਹੀਂ ਮੈਂ ਰੱਬ ਨੂੰ ਮੰਨਣਾ ਜਿਹੜੇ ਮਨਮੁਖ ਹੁੰਦੇ ਨੇ ਨਾ ਉਹ ਆਪਣੀ ਇਨ ਮਣਾਉਂਦੇ ਪਰ ਜਿਹੜੇ ਗੁਰਮੁਖ ਹੁੰਦੇ ਹਨ ਉਹ ਪਰਵਾਹ ਨਹੀਂ ਕਰਦੇ ਕਿਉਂਕਿ ਉਹ ਨਾਮ ਜਪਦੇ ਭਜਨ ਕਰਦੇ ਬੰਦਗੀ ਕਰਦੇ ਖਾਲਸਾ ਜੀ ਉਹਨਾਂ ਨੂੰ ਇੱਕ ভরਸਾ ਹੁੰਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ ਤੇ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ ਜਿਹੜੀ ਦੁਨੀਆ ਨਾ ਖਾਲਸਾ ਜੀਓ ਬੜੀ ਅਕਲਮੰਦ ਤੇ ਬੜੀ ਹੁਸ਼ਿਆਰ ਹੈ